ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਜ਼, ਅੱਜ ਮੈਂ ਜਾ ਰਿਹਾ Alamgir ਗੁਰਦੁਆਰੇ। ਕਾਫੀ ਟਾਈਮ ਹੋ ਗਿਆ ਗੁਰਦੁਆਰੇ ਗਿਆ ਨਹੀਂ ਸੀਗਾ, ਘੱਟੋ ਘੱਟ 5 ਜਾਂ 6 ਸਾਲ ਹੀ ਹੋ ਗਏ। ਤੇ ਅੱਜ ਆਪਾਂ ਜਾਵਾਂਗੇ Alamgir ਗੁਰਦੁਆਰੇ, ਨਾਲੇ ਤੁਹਾਨੂੰ ਗੁਰਦੁਆਰੇ ਦਿਖਾ ਕੇ ਦਿਖਾਵਾਂਗੇ ਕਿ ਕੀ ਕੀ ਚੇਂਜ ਹੋ ਗਿਆ। ਸੁਣਨ ਦੇ ਵਿੱਚ ਆਇਆ ਕਿ ਉੱਥੇ ਕਾਫੀ ਕੁਝ ਚੇਂਜ ਹੋ ਗਿਆ, ਕਿ ਜੋ ਚੀਜ਼ ਪਹਿਲਾਂ ਸੀਗੀ ਗੁਰਦੁਆਰੇ 'ਚ ਉਹ ਚੀਜ਼ ਲੱਗਦੀ ਨਹੀਂ, ਹੁਣ ਵਾਈਬ ਕੁਝ ਹੋਰ ਆ ਰਹੀ ਹੈ, ਕੁਝ ਹੋਰ ਵਧੀਆ ਹੋ ਗਿਆ ਵਾ। ਤੇ ਹੁਣ ਆਪਾਂ ਪਹਿਲਾਂ ਚੱਲਦੇ ਹਾਂ Alamgir, ਤੇ Alamgir ਜਾ ਕੇ ਫਿਰ ਆਪਾਂ ਦੇਖਦੇ ਹਾਂ ਕਿ ਗੁਰਦੁਆਰਾ ਕਿਹੋ ਜਿਹਾ ਹੋ ਗਿਆ, ਕਿਹੋ ਜਿਹਾ ਨਹੀਂ। ਨਾਲੇ ਇੰਨਾ ਟਾਈਮ ਹੋ ਗਿਆ ਕਿ ਮੈਂ ਗੁਰਦੁਆਰੇ ਗਿਆ ਨਹੀਂਗਾ, ਘੱਟੋ ਘੱਟ 4 ਜਾਂ 5 ਸਾਲ ਹੋ ਗਏ। ਫਰੈਂਡਸ, ਆ ਦੇਖੋ Alamgir Gurdwara, ਹੈ ਨਾ, ਕਿਆ ਗੱਲ ਹੈ, ਬਹੁਤ ਟਾਈਮ ਬਾਅਦ ਆਏ ਹਾਂ। ਪਹਿਲੇ ਥੋੜ੍ਹੇ ਹੱਥ ਧੋ ਲਈਏ, ਵਾਸ਼ ਕਰ ਲਈਏ ਥੋੜ੍ਹੇ ਜਿਹੇ, ਜ਼ਰੂਰੀ ਨੇ। ਦੇਖ ਸਕਦੇ ਹੋ। ਇੱਥੋਂ ਐਂਟਰੈਂਸ ਹੈ, ਪਹਿਲਾਂ ਉੱਥੋਂ ਹੁੰਦੀ ਸੀਗੀ, ਹੁਣ ਇੱਥੋਂ ਆ, ਹੁਣ ਇੱਥੋਂ ਆਉਣ ਲੱਗੇ ਹੋਏ। ਤੇ ਇਹਦੇ ਮਗਰਲੇ ਪਾਸੇ ਹੀ ਜੋੜਾ ਘਰ ਆਪਣਾ। ਬਾਕੀ ਤੁਸੀਂ ਇੱਥੇ ਆ ਦੇਖ ਸਕਦੇ ਹੋ। ਆਪਾਂ ਹੁਣ ਅੰਦਰ ਜਾਵਾਂਗੇ, ਮੱਥਾ ਮੁੱਥਾ ਟੇਕ ਕੇ ਆਵਾਂਗੇ। ਗਾਇਜ਼, Alamgir ਗੁਰਦੁਆਰੇ ਦੀ ਐਂਟਰੈਂਸ ਹੈ, ਜਿੱਥੋਂ ਆਪਾਂ ਮੇਨ ਮੱਥਾ ਟੇਕਣ ਜਾਣਾ ਹੁੰਦਾ। ਤੁਸੀਂ ਆਹ ਦੇਖ ਸਕਦੇ ਹੋ ਇੱਧਰਲੇ ਪਾਸੇ ਹੈ ਨਾ, ਕਿੰਨਾ ਸੋਹਣਾ ਵਾ। ਆਹ ਦੇਗ ਘਰ ਆਪਣਾ, ਤੇ ਇੱਥੋਂ ਵੀ ਕਾਫੀ ਜਣੇ ਆਉਂਦੇ ਪਏ ਨੇ। ਉੱਧਰ ਵੀ ਜਾਵਾਂਗੇ ਆਪਾਂ, ਪਹਿਲੇ ਇੱਧਰ ਮੱਥਾ ਟੇਕ ਲਈਏ, ਫਿਰ ਆਪਾਂ ਜਾਵਾਂਗੇ ਉੱਧਰ। ਠੀਕ ਹੈ ਜੀ। ਗਾਇਜ਼, ਕਰੋ ਦਰਸ਼ਨ, ਸਤਨਾਮ ਸ੍ਰੀ ਵਾਹਿਗੁਰੂ। ਦੇਖੋ ਕਿੰਨਾ ਸੋਹਣਾ ਨਾ। ਬਾਕੀ ਆ ਲਿਖਿਆ ਹੈ ਅਕਾਲ ਪੁਰਖ, ਦੇਖ ਸਕਦੇ ਹੋ। ਉੱਪਰ ਦੇਖੋ, ਹੈਂ, ਕਿਆ ਸੋਹਣਾ ਬਣਾਇਆ ਹੋਇਆ। ਗਾਇਜ਼, ਆਹ ਪੱਖਾ ਦੇਖ ਲਓ ਕਿੱਡਾ ਵੱਡਾ। ਬਾਕੀ ਇੱਥੇ ਦੁਨੀਆ ਬੈਠੀ ਹੋਈ ਸਾਰੀ, ਆਹ ਦੇਖੋ, ਹੈਂ, ਸਾਰੀ ਸੰਗਤਾਂ ਬੈਠੀ ਹੋਈ, ਬਾਕੀ ਸੰਗਤ ਇੱਧਰੋਂ ਆਉਂਦੀ ਪਈਆਂ ਨੇ। ਆਹ ਦੇਖੋ ਗਾਇਸ, ਹੈ ਨਾ। ਬਾਕੀ ਆ ਉੱਪਰ ਵੀਰ ਜੀ ਕੁਛ ਕਰਦੇ ਪਏ ਆ। ਆਹ ਬਾਕੀ ਕਾਫੀ ਨੇ ਮੱਥਾ ਟੇਕਣ ਆ ਰਹੇ ਇੱਥੇ। ਬਾਕੀ ਇੱਧਰ ਨੇ, ਇੱਧਰੋਂ ਮੱਥਾ ਟੇਕ ਕੇ ਸਿੱਧਾ ਬਾਹਰ ਹੋ ਜਾਣਗੇ। ਗਾਇਸ, ਪ੍ਰਸ਼ਾਦ ਮਿਲ ਗਿਆ, ਪ੍ਰਸ਼ਾਦ ਲੈ ਕੇ ਆ ਗਿਆ ਬਾਹਰ ਮੈਂ। ਤੇ ਇੱਧਰ ਦੇਖੋ ਤੁਸੀਂ, ਹੈ ਨਾ। ਮੈਨੂੰ Alamgir ਆਏ ਹੋਏ ਨੂੰ ਬਹੁਤ ਟਾਈਮ ਹੋ ਗਿਆ। ਮੇਰੇ ਅਕੋਰਡਿੰਗ ਜੀ, ਜੇ ਮੈਂ ਤੁਹਾਨੂੰ ਦੱਸਾਂ ਜੀ ਆਪਣੀ, ਤੇ ਮੈਨੂੰ Alamgir ਆਏ ਨੂੰ ਹੋ ਗਿਆ ਘੱਟੋ ਘੱਟ 5 ਕੁ ਸਾਲ ਹੋ ਗਏ ਹੋਣੇ, 6 ਸਾਲ।
ਬਹੁਤ ਟਾਈਮ ਹੋ ਗਿਆ। ਫਲਾਵਰ ਦੇਖੋ ਕਿੰਨੇ ਸੋਹਣੇ ਆ, ਕਿੰਨਾ ਸੋਹਣਾ ਲੱਗ ਰਿਹਾ। ਬਾਕੀ ਇੱਧਰ ਦੇਖੋ ਕਿਆ ਗੱਲ। ਬਾਕੀ ਇੱਧਰੋਂ ਗੁਰਦੁਆਰੇ 'ਚ ਮੱਥਾ ਟੇਕ ਕੇ ਇੱਧਰੋਂ ਬਾਹਰ ਆ ਰਹੇ ਨੇ। ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਇਹ ਆ ਗਿਆ ਸਾਹਮਣੇ ਆਪਣਾ ਜਿੱਥੇ ਇਸ਼ਨਾਨ ਕਰਦੇ ਨੇ, ਇਹ ਉਹ ਜਗ੍ਹਾ ਵਾ, ਦੇਖ ਰਹੇ। ਆਪਾਂ ਹੁਣ ਚੱਲਦੇ ਉੱਥੇ ਜਾ ਕੇ ਦੇਖ। ਆਹ ਦੇਖਿਓ ਜੀ, ਛੋਟੀ ਛੋਟੀ ਮਛਲੀਆਂ ਹੈਂ। ਦੇਖੋ, ਬਾਕੀ ਇੱਧਰ ਦੇਖ ਸਕਦੇ ਹੋ, ਆਹ ਸਾਰਾ ਇਸ ਤਰ੍ਹਾਂ ਦਾ ਸਵਿਮਿੰਗ ਪੂਲ ਹੈ, ਸੌਰੀ ਸਵਿਮਿੰਗ ਪੂਲ ਕਹਿ ਰਹੇ, ਇਸ਼ਨਾਨ ਘਰ। ਤੇ ਬਾਕੀ ਉਹ ਜਗ੍ਹਾ ਵਾ ਜਿੱਥੇ ਗੋਡਾ ਮਾਰ ਕੇ ਉਹਨਾਂ ਨੇ ਪਾਣੀ ਕੱਢਿਆ ਸੀਗਾ। ਮਛਲੀਆਂ ਦੇਖ ਲਓ ਕਿੰਨੀ ਸੋਹਣੀਆਂ ਸੋਹਣੀਆਂ ਨੇ, ਹੈਂ। ਆਹ ਦੇਖੋ ਉੱਪਰ, ਹੈਂ, ਕਿੰਨਾ ਸੋਹਣਾ ਲੱਗਿਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ। ਬਾਕੀ ਇਹ ਥੱਲੋਂ ਭੋਰਾ ਸਾਹਿਬ ਆ। ਇੱਥੇ ਗੁਰੂ ਜੀ ਨੇ ਤੀਰ ਮਾਰ ਕੇ ਪਵਿੱਤਰ ਜਲ ਸਮੇਂ ਪ੍ਰਗਟ ਕੀਤਾ ਸੀਗਾ। ਇੱਥੇ ਤੀਰ ਮਾਰਿਆ ਸੀਗਾ ਗੁਰੂ ਜੀ ਨੇ ਤੇ ਇਹ ਆਪਣਾ ਫਿਰ ਜਲ ਸਾਰਾ ਆਇਆ ਸੀਗਾ, ਪਵਿੱਤਰ ਜਲ ਹੈ ਇਹ ਬਿਲਕੁਲ। ਆ ਬੱਚੇ ਛੋਟੇ ਛੋਟੇ ਖੇਡਦੇ ਪਏ ਨੇ। ਆਹ ਦੇਖੋ, ਹੈ ਨਾ, ਕਿੰਨਾ ਸੋਹਣਾ ਨਾ। ਵਾਹਿਗੁਰੂ ਵਾਹਿਗੁਰੂ। ਹੁਣ ਇਹ ਰਸਤਾ ਜਾ ਰਿਹਾ ਲੰਗਰ ਹਾਲ ਨੂੰ। ਹੁਣ ਆਪਾਂ ਚੱਲਦੇ ਲੰਗਰ ਹਾਲ ਦੇ ਵਿੱਚ, ਲੰਗਰ ਹਾਲ 'ਚ ਜਾ ਕੇ ਦੇਖਾਂਗੇ। ਅੱਜ ਕਾਫੀ ਟਾਈਮ ਹੋ ਗਿਆ, ਬਹੁਤ ਟਾਈਮ ਹੋ ਗਿਆ ਮੈਨੂੰ ਇੱਥੇ ਆਏ ਨੂੰ, ਘੱਟੋ ਘੱਟ 4-5 ਸਾਲ ਹੋ ਗਏ ਨੇ। ਸਰਾਂ ਵਾ, ਜੇ ਕਿਸੇ ਨੇ ਰਹਿਣਾ ਰੂਹਣਾ ਹੋਵੇ ਤੇ ਉੱਥੇ ਸਰਾਂ ਵਾ ਇਹ ਸਾਰੀ, ਜੇ ਕਿਸੇ ਨੇ ਰਹਿਣਾ ਹੋਵੇ। ਤੇ ਆ ਬਾਬਾ ਜੀ ਦਾ ਇਹ ਨਾ, ਇਹ ਆਪਣਾ ਰਸਤਾ ਜਾ ਰਿਹਾ ਹੁਣ ਲੰਗਰ ਹਾਲ ਨੂੰ। ਫੁੱਲ ਕਿੰਨੇ ਸੋਹਣੇ ਆ ਨਾ, ਦੇਖੋ ਛੋਟੇ ਛੋਟੇ ਫੁੱਲ ਨੇ ਬਟ ਬਹੁਤ ਸੋਹਣੇ ਨੇ। ਬਾਕੀ ਆ ਉੱਪਰ ਦੇਖੋ, ਇੱਥੇ ਹਰਿਆਲੀ ਪੂਰੀ ਆ। ਸਿੱਧਾ ਦੇਖ ਲਓ, ਮਤਲਬ ਕਿ ਅੱਜ ਤਾਂ ਭੀੜ ਫਿਰ ਵੀ ਬਹੁਤ ਘੱਟ ਆ, ਅੱਗੇ ਬਹੁਤ ਭੀੜ ਹੁੰਦੀ ਆ। ਤੇ ਤੁਹਾਨੂੰ ਪਤਾ ਸੰਡੇ ਵਾਲੇ ਦਿਨ ਤਾਂ Alamgir ਦੇ ਵਿੱਚ ਤਾਂ ਤੁਹਾਨੂੰ ਪਤਾ ਕਿ ਖਾਸ ਕਰਕੇ ਕਿੰਨੀ ਕੁ ਭੀੜ ਹੁੰਦੀ ਹੈ, ਕਿੰਨੀ ਕੁ ਨਹੀਂ। ਬਾਕੀ ਆਹ ਦੇਖ ਸਕਦੇ ਹੋ, ਆਹ ਦੇਖੋ, ਹੈ ਨਾ। ਬਾਕੀ ਸੰਡੇ ਵਾਲੇ ਦਿਨ ਬਹੁਤ ਭੀੜ ਹੁੰਦੀ ਹੈ ਇੱਥੇ। ਇੱਕ ਆ ਬਾਬਾ ਜੀ ਆ ਰਹੇ ਵਿਚਾਰੇ। ਆਹ ਲਓ ਜੀ, ਆਪਾਂ ਹੁਣ ਇੱਥੇ ਪਹੁੰਚ ਗਏ। ਦੇਖ ਲਓ, ਹਜੇ ਧੁੱਪੋਂ ਹੋਈ ਜੀ ਹੈ ਨਹੀਂ ਕਿ ਟਾਟ ਇਹ ਵਿਛਾਇਆ ਜ਼ਰੂਰ ਆ। ਇਹ ਟਾਟ ਇੰਨਾ ਕੁ ਗਰਮ ਆ ਨਾ, ਬਹੁਤ ਜ਼ਿਆਦਾ ਗਰਮ ਆ, ਬਹੁਤ ਜ਼ਿਆਦਾ ਗਰਮ ਆ। ਹਾ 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 ਹਾ, ਦੇਖੋ ਕਿੰਨੀ ਗਰਮ ਆ, ਬਹੁਤ ਗਰਮ ਲੱਗ ਰਿਹਾ, ਬਹੁਤ ਜ਼ਿਆਦਾ ਗਰਮ ਆ। ਬਾਕੀ ਇੱਥੇ ਆ ਕੇ ਠੰਡਾ ਹੈ ਦੇਖੋ, ਹਾਲਾਂਕਿ ਧੁੱਪ ਇੱਥੇ ਵੀ ਪੈ ਰਹੀ ਹੈ। ਹੁਣ ਆਪਾਂ ਚੱਲਾਂਗੇ ਇੱਧਰ ਨੂੰ।
ਫਿਰ ਆਪਾਂ ਆਵਾਂਗੇ ਵਾਪਿਸ। ਦੇਖੋ ਬਾਈ ਜੀ, ਇਹ ਹੈਗਾ ਗੁਰੂ ਦਾ ਲੰਗਰ, ਇੱਥੇ ਆਪਣਾ ਲੰਗਰ ਵਰਤਾਇਆ ਜਾਣਾ। ਹੁਣ ਆਪਾਂ ਪਹਿਲਾਂ ਲੰਗਰ ਖਾ ਲਈਏ ਤੇ ਉਸ ਤੋਂ ਬਾਅਦ ਫਿਰ ਆਪਾਂ ਮਿਲਾਂਗੇ ਬਾਅਦ ਚੋਂ ਲੰਗਰ ਮਿਲ ਖਾ ਕੇ। ਲਓ ਜੀ, ਆਪਾਂ ਲੰਗਰ ਲੂੰਗਰ ਖਾ ਲਿਆ, ਲੰਗਰ ਲੂੰਗਰ ਖਾ ਕੇ ਬਾਹਰ ਆ ਗਏ। ਹੁਣ ਆਪਾਂ ਚੱਲਦੇ ਆ ਬਾਹਰ ਨੂੰ, ਦੇਖਦੇ ਆ ਕੁਝ ਮਿਲਦਾ ਕਿ ਨਹੀਂ ਮਿਲਦਾ ਵਧੀਆ। ਲੰਗਰ ਖਾ ਕੇ ਇੱਥੋਂ ਆਪਣਾ ਐਂਟਰੀ ਪੁਆਇੰਟ ਹੈ ਜੀ, ਆਹ ਸਾਹਮਣੇ ਆ, ਤੇ ਇੱਥੋਂ ਆਪਾਂ ਹੁਣ ਨਿਕਲਣਾ ਬਾਹਰ ਨੂੰ। ਇਹ ਕੁਛ Alamgir ਤੋਂ ਬਾਹਰ ਆਪਣਾ ਬਾਜ਼ਾਰ ਆ ਕੁਛ ਇਸ ਤਰ੍ਹਾਂ ਦਾ, ਆਹ ਦੇਖ ਸਕਦੇ ਹੋ, ਕਾਫੀ ਹੈ, ਕਾਫੀ ਸ਼ਾਪਸ ਨੇ ਉਰੇ। ਤੇ ਇੱਧਰ ਆ ਵੀ ਆ, ਆਹ ਦੇਖ ਲਓ, ਬਹੁਤ ਸ਼ਾਪਸ ਨੇ, ਹਰ ਤਰ੍ਹਾਂ ਦੀ ਵੈਰਾਈਟੀ ਮਿਲਦੀ ਉਰੇ। ਰੁਮਾਲ ਜੇ ਤੁਸੀਂ ਨਹੀਂ ਲੈ ਕੇ ਆਏ ਤਾਂ ਇੱਥੋਂ ਲੈ ਸਕਦੇ ਹੋ। ਇਹ ਆਪਣਾ ਇੱਥੇ ਹੁਣ ਜੋੜੇ ਘਰ ਇੱਥੇ ਹੈ ਜੀ, ਆਹ ਜੋੜਾ ਘਰ ਆਪਣਾ। ਇੱਥੇ ਹੁਣ ਚੱਪਲਾਂ ਜਮ੍ਹਾਂ ਹੁੰਦੀਆਂ ਨੇ, ਪਹਿਲਾਂ ਉੱਥੇ ਅੱਗੇ ਹੁੰਦੀਆਂ ਸੀਗੀ, ਇੱਧਰਲੇ ਪਾਸੇ ਹੁੰਦੀਆਂ ਸੀ ਉਹ। ਗਾਇਜ਼ ਆਹ ਦੇਖੋ ਹੁਣ ਇੱਥੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਜਾਣਾ ਵਾ। ਕਾਫੀ ਹੋ ਗਿਆ, ਕਾਫੀ ਟਾਈਮ ਹੋ ਗਿਆ ਇੱਥੇ ਘੁੰਮਦੇ ਨੂੰ। Alamgir ਆਏ ਸੀਗਾ, ਜੋਤੀ ਨੂੰ ਦੱਸਿਆ ਵੀ ਨਹੀਂ ਹੈਗਾ ਕਿ ਮੈਂ Alamgir ਆਇਆ ਹੋਇਆ। ਬਾਕੀ ਸਾਰੀ ਤੁਸੀਂ ਮਾਰਕੀਟ ਦੇਖ ਸਕਦੇ ਹੋ। ਬਾਕੀ ਆਹ ਨੇ ਰੁਮਾਲ ਰਮੂਲ ਇੱਥੋਂ ਮਿਲ ਜਾਂਦੇ ਆਪਾਂ ਨੂੰ, ਜੇ ਆਪਾਂ ਰੁਮਾਲ ਘਰੋਂ ਨਾ ਲੈ ਕੇ ਆਈਏ। ਬਾਕੀ ਹੋਰ ਵੀ ਵੈਰਾਈਟੀ, ਪਰ Alamgir ਨਾ ਹੁਣ ਬਹੁਤ ਚੇਂਜ ਹੋ ਗਿਆ ਅੱਗੇ ਨਾਲੋਂ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਚੇਂਜ ਹੋ ਗਿਆ। ਰੋਡ ਆ। ਬਾਕੀ ਆਪਾਂ ਹੁਣ ਚੱਲੇ ਆਪਣੀ ਬਾਈਕ ਲੈਣ, ਬਾਈਕ ਬੂਕ ਲੈ ਕੇ ਫਿਰ ਆਪਾਂ ਚੱਲਦੇ ਆ ਘਰ ਨੂੰ। ਆਹ ਦੇਖੋ, ਹੁਣ ਤਾਂ ਕਾਫੀ ਚੇਂਜ ਹੋ ਗਿਆ, ਮਤਲਬ ਕਿ Alamgir Gurdwara ਜਦੋਂ ਅਸੀਂ ਆਉਂਦੇ ਹੁੰਦੇ ਸੀਗੇ ਉਦੋਂ ਇੰਨਾ ਕੁਛ ਤਾਂ ਹੁੰਦਾ ਨਹੀਂ ਸੀ, ਬਹੁਤ ਖੁੱਲ੍ਹੀ ਖੁੱਲ੍ਹੀ ਜਗ੍ਹਾ ਹੁੰਦੀ ਸੀਗੀ, ਪਰ ਹੁਣ ਤਾਂ ਉਹ ਚੀਜ਼ ਹੈ ਨਹੀਂ ਗੀ। ਇਹ ਜੀ ਆਪਣਾ ਬਾਈਕ ਸਟੈਂਡ ਹੈ, ਜੇ ਕਿਸੇ ਨੇ ਬਾਈਕ ਬੂਈਕ ਖੜ੍ਹੀ ਕਰਨੀ ਹੋਵੇ ਇੱਥੇ ਕਰ ਸਕਦਾ ਆ ਕੇ, ਠੀਕ ਹੈ ਜੀ। ਲੋ ਜੀ, ਇਹ ਆਪਣੀ ਮੇਨ ਐਂਟਰੈਂਸ ਹੈ ਜਿੱਥੋਂ ਆਪਾਂ Alamgir ਗੁਰਦੁਆਰੇ ਨੂੰ ਆਈਦਾ ਵਾ, ਠੀਕ ਹੈ ਜੀ। ਮੱਥਾ ਮੁੱਥਾ ਟੇਕ ਲਿਆ, ਹੁਣ ਮੱਥਾ ਮੁੱਥਾ ਟੇਕ ਕੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਤੇ ਘਰੇ ਜਾਂਦੇ ਹੋਏ ਫਿਰ ਆਪਾਂ ਮਿਲਾਂਗੇ ਜੋਤੀ ਨੂੰ। ਫਿਰ ਜੋਤੀ ਨੂੰ ਤਾਂ ਹਜੇ ਪਤਾ ਹੀ ਨਹੀਂ, ਮੈਂ ਦੱਸ ਕੇ ਨਹੀਂ ਆਇਆ ਕਿ ਮੈਂ ਕਿੱਥੇ ਜਾ ਰਿਹਾ ਕਿੱਥੇ ਨਹੀਂ ਆ ਰਿਹਾ। ਚਲੋ ਜੀ, ਚੱਲਦੇ ਹਾਂ ਫਿਰ ਘਰ ਨੂੰ।
ਲੋ ਜੀ, ਹੁਣ ਆਪਾਂ ਪਹੁੰਚ ਗਏ ਘਰੇ, ਘਰੇ ਆ ਗਏ ਤੇ ਹੁਣ ਕੱਪੜੇ ਕੁਪੜੇ ਬਦਲ ਲਏ। ਗਰਮੀ ਬਹੁਤ ਜ਼ਿਆਦਾ ਸੀਗੀ, ਇੰਨੀ ਕੁ ਗਰਮੀ ਸੀ ਉੱਥੇ ਬਹੁਤ ਜ਼ਿਆਦਾ, ਤੇ ਜਿਹਦੇ ਉੱਪਰ ਉਹ ਚੱਲਦਾ ਪਿਆ ਸੀ ਨਾ, ਇੰਨੀ ਗਰਮ ਸੀ ਨਾ ਉਹ। ਹਾਲਾਂਕਿ ਦੇਖ ਲਓ ਉੱਥੇ ਧੁੱਪ ਨਹੀਂ ਪੈ ਰਹੀ, ਮਤਲਬ ਕਿ ਇੰਨੀ ਧੁੱਪ ਪੈ ਰਹੀ ਸੀਗੀ, ਤੇ ਇੱਕ ਜਗ੍ਹਾ ਹੋਰ ਸੀ ਉੱਥੇ ਵੀ ਧੁੱਪ ਪੈ ਰਹੀ ਸੀਗੀ, ਪਰ ਇਹ ਕਿ ਉਹ ਠੰਡੀ ਸੀਗੀ, ਪਰ ਜਿਹੜੀ ਉਹ ਜਗ੍ਹਾ ਸੀ ਉਹ ਬਹੁਤ ਗਰਮ ਸੀਗੀ, ਬਹੁਤ ਔਖਾ ਸੀਗੀ। ਪਰ ਇਹ ਕਿ ਚਲੋ ਬਾਕੀ ਇਹ ਕਿ ਹਜੇ ਤਾਂ ਗਰਮੀਆਂ ਦੇ ਦਿਨ ਵੀ ਉਹੋ ਜਿਹੇ ਆਏ ਨਹੀਂ ਹੈਗੇ। ਜੇ ਗਰਮੀਆਂ ਕਿਤੇ ਉਹੀ ਜਿਹੀ ਜੂਨ ਜੁਲਾਈ ਵਾਲੀ ਆ ਗਈਆਂ ਤੇ ਫਿਰ ਕੀ ਹਾਲ ਹੋਊਗਾ ਚੱਲਣ ਲੱਗੇ। ਤੇ ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ like, comment, share, channel subscribe ਕਰ ਦਿਓ, ਤੇ ਮਿਲਦੇ ਕਿਤੇ ਨੈਕਸਟ ਵੀਡੀਓ 'ਚ। ਤਦ ਤੱਕ ਲਈ ਬਾਏ ਬਾਏ।
Yeah.